ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਚੱਲੇ ਆਂ ਬੀਇੰਗ ਸਿੱਖ ਚੈਨਲ ਤੇ ਇੱਕ ਵੀਡੀਓ ਦਾ ਭਾਜੀ ਹੁਣਾਂ ਕਿਹਾ ਸੀ ਵੀ ਸ਼ੂਟ ਕਰਨਾ ਵਾ, ਤੇ ਪਹਿਲਾਂ ਅਸੀਂ ਆਏ ਸੀਗੇ ਲਾਵਾਂ ਫੇਰੇ, ਤੇ ਉਹਦੇ ਉੱਤੇ ਕਾਫੀ ਦਰਸ਼ਕਾਂ ਨੇ ਸਾਨੂੰ ਪਿਆਰ ਦਿੱਤਾ, ਤੇ ਉਸ ਤੋਂ ਬਾਅਦ ਆ ਪੁਨਰ ਜਨਮ, ਤੇ ਉਹ ਵੀ ਚਲੋ ਥੋੜ੍ਹਾ ਟਾਈਮ ਚੱਲੀ ਤੇ ਵਧੀਆ ਸੀ, ਤੇ ਉਹ ਕਿਸੇ ਕਾਰਨ ਕਰਕੇ ਬੰਦ ਕਰਤੀ, ਤੇ ਤੁਸੀਂ ਕਾਫੀ ਪਿਆਰ ਦਿੱਤਾ ਉਹਦੇ ਵਿੱਚ ਵੀ। ਤੇ ਅੱਜ ਉਹ ਕਹਿ ਰਹੇ ਸੀਗੇ ਪੇਕਿਆਂ ਦੀ ਚੌਧਰ, ਉਹਦੇ ਵਿੱਚ ਸ਼ੂਟ ਕਰਨਾ ਵਾ, ਤੇ ਉਹਦੇ ਵਾਸਤੇ ਬੁਲਾਇਆ ਸੀਗਾ ਭਾਜੀ ਹੁਣਾਂ, ਤੇ ਅਸੀਂ ਦੋਵੇਂ ਜਣੇ ਜਾ ਰਹੇ ਹਾਂ, ਸਾਡਾ ਦੋਵਾਂ ਦਾ ਸੀਨ ਆ।
ਪੇਕਿਆਂ ਦੀ ਚੌਧਰ। ਵੇਖੋ ਹੁਣ ਕੀ ਸੀਨ ਦਿੰਦੇ ਉੱਥੇ, ਪਤਾ ਜਾ ਕੇ ਪਤਾ ਲੱਗੂ।
ਤੇ ਹੁਣ ਜਾ ਕੇ ਪਤਾ ਲੱਗੂਗਾ।
ਹਾਂਜੀ।
ਤੇ ਇਸ ਕਰਕੇ ਉੱਥੇ ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ, ਜਿੱਦਾਂ ਵੀ ਹੋਊਗਾ, ਜਿੱਥੇ ਵੀ ਕਰਾਉਣਗੇ ਸੀਨ, ਤੇ ਉਹ ਤੁਹਾਨੂੰ ਦਿਖਾਵਾਂਗੇ ਨਾਲ।
ਹਾਂਜੀ।
ਤੇ ਤੁਸੀਂ ਕਰੋ ਗੱਲਬਾਤ ਬਾਕੀ।
ਮੈਂ ਕਰਨ ਡਈ ਆ ਇਸ ਪੱਧਰ ਤੇ ਕਿ ਬੜਾ ਇੰਜੋਏ ਕੀਤਾ ਸੀ ਆਪਾਂ। ਪਹਿਲਾਂ ਵੀ ਲਾਵਾਂ ਫੇਰੇ ਸਾਡੇ ਘਰ ਸ਼ੂਟ ਹੋਈ ਸੀ, ਤੇ ਹੁਣ ਵੀ ਉਹ ਸੋਚਣ ਡਏ ਸੀ ਕਿ ਲਾਵਾਂ ਫੇਰੇ ਟੂ ਬਣਾਉਂਦੇ ਆ, ਤੇ ਵੇਖੋ ਕਦੋਂ ਮੌਕਾ ਮਿਲਦਾ ਹੈ।
ਹੂੰ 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 ਬਿਲਕੁਲ, ਕਾਫੀ ਟਾਈਮ ਚੱਲੀ ਆ ਉਹ, ਸੌ ਐਪੀਸੋਡ ਕਰ ਲਿਆ।
ਤੇ ਹਾਂ, ਬਹੁਤ ਪਿਆਰ ਦਿੱਤਾ ਆਡੀਅੰਸ ਨੇ ਵੀ।
ਹੂੰ
ਤੇ ਬਾਕੀ ਇਹ ਕਿ ਅਸੀਂ ਆਪਣੇ ਖੁਦ ਦੇ ਚੈਨਲ ਤੇ ਵੀ ਮਿਹਨਤ ਕਰਾਂਗੇ। Rajdeep Bhumbli ਵਲੌਗ ਸਾਡਾ ਚੈਨਲ ਆ, ਤੁਸੀਂ ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸਾਡਾ ਇਰਾਦਾ ਉੱਤੇ ਵੀ ਅਸੀਂ ਸ਼ੁਰੂ ਕਰੀਏ ਕੁਝ ਮਿਹਨਤ ਕਰੀਏ।
ਬਿਲਕੁਲ, ਕਾਫੀ ਟਾਈਮ ਹੋ ਗਿਆ ਤੇ ਵਲੌਗ ਕੋਈ ਪਾਇਆ ਨਹੀਂ ਸੀਗਾ, ਤੇ ਅਸੀਂ ਜ਼ਿਆਦਾ ਬਿਜ਼ੀ ਰਹੇ ਹਾਂ ਨੱਤ ਟੀਵੀ ਤੇ ਜਾਂ ਬੀਇੰਗ ਸਿੱਖ ਤੇ ਹੀ, ਤੇ ਇਸ ਕਰਕੇ ਕੋ ਘਰ ਦੇ ਵੀ ਰੁਝੇਵਿਆਂ ਕਰਕੇ।
ਹਾਂਜੀ। ਹਾਂਜੀ।
ਤੇ ਹੁਣ ਤਕਰੀਬਨ ਹੀ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਵੀ ਤੁਹਾਡੇ ਨਾਲ ਕੋਈ ਵਲੌਗ ਸਾਂਝਾ ਕਰੀਏ, ਕੋਈ ਵੀਡੀਓ ਪਾਈਏ।
ਹਾਂਜੀ। ਹੂੰ।
ਤੇ ਚਲੋ ਇਸੇ ਤਰ੍ਹਾਂ ਸਾਨੂੰ ਪਿਆਰ ਦਿੰਦੇ ਰਹੋ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਹੁਣ ਅਸੀਂ ਜਾਂਦੇ ਹਾਂ ਸ਼ੂਟ ਤੇ, ਤੇ ਉੱਥੇ ਜੋ ਵੀ ਸੀਨ ਹੁੰਦਾ ਵਾ ਚਲੋ ਮਿਲਦੇ ਹਾਂ।
ਮਿਲਦੇ ਆ ਫਿਰ ਜਾ ਕੇ ਤੁਹਾਨੂੰ ਉੱਥੇ, ਕੀ ਇੰਜੋਏ ਕਰਦੇ ਆ ਸਾਰਾ ਤੇ ਤੁਹਾਨੂੰ ਦਿਖਾਵਾਂਗੇ ਉਹ ਵੀ।
ਠੀਕ ਹੈ ਜੀ,
ਠੀਕ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਕੱਢੋ ਹੁਣ ਪੀ ਚਾਹ, ਸਮੋਸੇ ਲੈ ਲਾ ਹੋਰ।
ਆ ਤੁਸੀਂ ਰੱਖਦਾ ਭਾਜੀ।
ਨਹੀਂ, ਮੈਂ ਨਹੀਂ ਰੱਖਿਆ, ਉਹਦਾ ਹੀ ਆ।
ਅਸੀਂ ਤਾਂ ਉਂਗਲੋਂ ਤੇ ਵੇਖੋ ਚੱਲ ਲੜੇ ਹੁੰਦੇ ਆਪਸ।
ਤੁਸੀਂ ਲੈ ਲਿਆ? ਤੁਸੀਂ ਤਾਂ ਨਹੀਂ ਖਾਣਾ ਹੋਣਾ?
ਬੜਾ ਬੜਾ ਟੇਸਟ ਹੈ, ਮੈਂ ਖਾ ਲਾ ਥੋੜਾ ਜਿਹਾ।
ਕੀ? ਨਾ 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 ਨਾ।
ਕਿੰਨੇ ਕਿੰਨੇ ਚਿਰ ਬਾਅਦ ਆਏ ਤੁਸੀਂ ਇੱਥੇ?
ਹੂੰ ਕਿੱਥੇ?
ਕਿੰਨੇ ਚਿਰ ਬਾਅਦ ਲਾਵਾਂ ਫੇਰੇ ਵੀਡੀਓ ਤੋਂ ਬਾਅਦ। ਹਾਂ, ਪੁਨਰ ਉਹ ਸੌਰੀ,
ਪੁਨਰ ਜਨਮ ਤੋਂ ਬਾਅਦ।
ਪੁਨਰ ਜਨਮ।
ਪਰ ਲਾਵਾਂ ਫੇਰੇ ਵਰਗੀ ਵੀਡੀਓ ਸਟਾਰਟ ਕਰਨੀ ਫਿਰ ਦੁਬਾਰਾ।
ਕਰਾਂਗੇ ਉਹ ਥੋੜਾ ਜਿਹਾ ਸੰਦੀਪ ਕਰਕੇ ਵੀ ਅਸੀਂ ਥੋੜਾ ਜਿਹਾ ਸਟੋਰੀ ਨੂੰ ਹੱਥ ਨਹੀਂ ਪਾਉਣ ਦੇ ਨਾ ਕਿਸੇ ਨੂੰ, ਬਾਹਰ ਵਾਲੀ ਲੋਕੇਸ਼ਨ ਵਾਲੀ ਨੂੰ, ਤੇ ਫਿਰ ਉਹਦਾ ਆਉਣਾ ਜਾਣਾ ਔਖਾ ਘਰੇ ਘਰੇ ਫਿਰ ਤੁਹਾਨੂੰ ਪਤਾ ਹੈ ਨਾ।
ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਤਾਂ
ਚਾਹ ਪਾਣੀ ਭਾਜੀ ਹੋਰ ਕਹਿੰਦੇ ਚਾਹ ਚਾਬੀ ਕਿੱਥੇ ਆ?
ਯਾਰ
ਉਹਦਾ
ਅੰਕਲ ਜੀ ਚਾਹ ਪਾਵਾਂ ਬਸ ਹੋਰ?
ਪੁਨਰ ਜਨਮ ਤੋਂ ਨਾ।
ਨਹੀਂ ਨਹੀਂ, ਮਿਹਰਬਾਨੀ।
ਨਹੀਂ ਵੇਖ ਲਓ।
ਹੂੰ ਮੈਂ ਸਾਰਿਆਂ ਦੀ ਵੀਡੀਓ ਬਣਾਉਂਦਾ
ਭਾਜੀ ਚਾਹ
ਉਹ ਬੜੀ ਸਾਡੇ ਇਸ਼ੂ ਜਿਹਾ ਹੋਣ ਡਿਆ ਥੋੜਾ ਜਿਹਾ
ਦੋਨਾਂ ਨੂੰ। ਕਾਹਦਾ?
ਚਾਬੀ ਕਿੱਥੇ ਫੋਨ ਦੀ ਮੋਟਰਸਾਈਕਲ ਦੀ?
ਸਟੋਰੀ ਨਵੀਂ ਸਟੈਂਡ ਸ਼ੁਰੂ ਕਰਨ ਦਾ
ਹਾਂਜੀ ਹਾਂਜੀ, ਲਾਵਾਂ ਫੇਰੇ ਵਰਗੀ।
ਆਊਟਰ ਲੋਕੇਸ਼ਨ ਤੇ ਮੈਂ ਕਿਹਾ ਫਿਰ ਸੰਦੀਪ ਕਰਕੇ ਨਹੀਂ ਨਾ ਕਰਨ ਦੇ।
ਹਾਂ, ਲਾਵਾਂ ਫੇਰੇ ਦੀ ਬਹੁਤ ਜ਼ਿਆਦਾ ਡਿਮਾਂਡ ਆਈ ਆ। ਉਹ ਕਹਿੰਦੇ ਵੀ ਤੁਸੀਂ ਉਹਦੇ ਨਾਲ ਦੀ ਸੇਮ ਉਦਾਂ ਦੀ ਬਣਾਓ ਫੇਰ।
ਹਾਂਜੀ, ਲਾਵਾਂ ਫੇਰ ਟੂ ਲਿਆ ਕੇ ਆਵਾਂਗੇ ਹੁਣ, ਲਾਵਾਂ ਫੇਰ ਟੂ ਆ ਜੂਗੀ।
ਹਾਂਜੀ, ਲਾਵਾਂ ਫੇਰੇ ਟੂ ਬਣਾਵਾਂਗੇ ਹੁਣ।
ਇਸ ਤਰ੍ਹਾਂ ਹੀ ਆਡੀਅੰਸ ਪਿਆਰ ਦੇਵੇ ਉਸ ਵੀਡੀਓ ਨੂੰ ਵੀ। ਤੇ ਹੁਣ ਜਿਹੜੀ ਚੱਲਣ ਡਈ ਹੈ, ਇਹਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ।
ਹੂੰ
ਹਾਂਜੀ ਤਾਜੀ ਭਰੀ ਪੇ।
ਲਾ ਫਿਰ ਮੰਮੀ ਡੈਡੀ ਬੈਗ।
ਮੈਂ ਆਪਣੇ ਘਰ
ਆ ਫੜੀ
ਨਹੀਂ ਉਸਤਾਦ ਨਹੀਂ ਵਿਆਹ ਨਾਲ।
ਜੀਤੇ ਵੀ ਨਾਲ ਹੀ ਕਰ।
ਮਾੜਾ ਸ਼ੂਟ ਹੁੰਦਾ ਵਾ ਵੀਹ ਮਿੰਟ ਤੱਕ।
ਚਾਹ ਮੈਂ ਵੀ ਪੀ ਲਈ ਭਾਜੀ ਨਾਲ, ਠੀਕ ਆ। ਤੇ ਦੀਪ ਨੂੰ ਕੀਤੀ ਆ ਬਿਲਕੁਲ ਮਨਾ, ਤੇ ਪਰ ਰਹਿ ਨਹੀਂ ਸਕਦੀ,
ਨਹੀਂ ਨਹੀਂ ਨਹੀਂ, ਅੱਜ ਵਾਲਾ ਵੀਹ ਮਿੰਟ ਪੱਕੇ ਆ।
ਸਮੋਸਾ ਸਮੋਸਾ ਬਹੁਤ ਸਮੋਸਾ
ਸਮੋਸੇ ਤੋਂ ਵੀ ਨਹੀਂ ਰਹਿ ਸਕੀ
ਹਾਂ, ਆ ਗਿਆ ਆ ਗਿਆ।
ਬਹੁਤ ਸਵਾਦ, ਸਮੋਸਾ ਬਹੁਤ ਸਵਾਦ, ਕੱਢ ਬਹੁਤ ਸਵਾਦ।
ਅਜੇ ਵੀ।
ਕਿੱਥੋਂ ਲੈ ਕੇ ਆਇਆ ਤੂੰ? ਧਾਰੀਵਾਲ ਦੇ ਕਿਹੜੇ ਫੇਮਸ ਨੇ?
ਦੱਸ ਕਿਹਦੇ ਕੋਲ ਲੈ ਗਿਆ ਯਾਰ?
ਮਸ਼ਹੂਰੀ ਕਰਨ ਡਏ ਆ ਸਮੋਸਿਆਂ ਦੀ ਅੱਜ ਉਹ ਤੇਰਿਆਂ ਦੀ ਓਏ।
ਰਾਹੁਲ ਭਾਈ ਲੈ ਗਿਆ।
ਅੱਛਾ, ਰਾਹੁਲ ਭਾਈ ਲੈ ਗਿਆ।
ਰਾਹੁਲ ਨੇ ਦੁਕਾਨ ਪਾ ਲਈ ਆਓ।
ਇਹ ਸਮੋਸੇ ਹੈਗੇ ਆ ਫਜੀਪੁਰ ਚੌਂਕ ਦੇ।
ਅੱਛਾ ਜੀ,
ਅੱਛਾ ਅੱਛਾ,
ਬਿੱਲੇ ਦੇ।
ਹਾਂਜੀ ਹਾਂਜੀ, ਬਿੱਲੇ ਹਲਵਾਈ ਦੇ।
ਠੀਕ ਆ।
ਠੀਕ ਆ ਠੀਕ ਆ।
ਜੀਤੇ ਪੀ ਲਈ ਚਾਹ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਧਰ ਕਰ
ਇੱਧਰ ਕੈਮਰਾ ਰੱਖੋ ਉਸਤਾਦ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵਾਬ ਨਾਲ ਸਾਰੇ ਜਣੇ ਇਕੱਠੇ ਹੋਏ ਆ। ਲਾਵਾਂ ਫੇਰੇ ਵਾਲੇ ਮੰਮੀ ਜੀ ਆਪਾਂ ਬੈਗ ਲਿਆਂਦੇ ਆ ਤੇ ਉਹਨਾਂ ਦੀ ਜਿਹੜੀ ਵੀਡੀਓ ਚੱਲਣ ਦੀ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਐਂ ਸਿਰਾ ਲਾਉਣਾ ਆਪਾਂ ਤੇ ਲਾਵਾਂ ਫੇਰੇ ਵਰਗੀ ਮੂਵੀ ਜਲਦੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ।
ਬਿਲਕੁਲ।
ਤੇ ਜਿਹਨੇ ਜਿਹਨੇ ਨਹੀਂ ਦੇਖੀ, ਪੇਕਿਆਂ ਦੀ ਚੌਧਰ ਸਟੋਰੀ ਦਾ ਨਾਮ ਆ,
ਬਸ ਬਸ।
ਹਾਂਜੀ,
ਹਾਂਜੀ
ਪੇਕਿਆਂ ਦੀ ਚੌਧਰ ਸਰਚ ਕਰਕੇ ਦੇਖ ਲਿਓ। ਤੇ ਇਹ ਜਿਹੜੇ ਸਾਡੇ ਦੋ ਸੁਪਰ ਵਿਲਨ ਆ, ਇਹਨਾਂ ਨੂੰ ਅਸੀਂ ਛੇਤੀ ਲੈ ਕੇ ਆਵਾਂਗੇ ਫਿਰ ਲਾਵਾਂ ਫਿਰ ਇਹਦੇ ਵਿੱਚ। ਇਹਨਾਂ ਦੀ ਵਿਲਨੀ ਬੜੀ ਪਸੰਦ ਕੀਤੀ ਲੋਕਾਂ ਨੇ।
ਚਲੋ ਲੋਕਾਂ ਨੇ ਪਿਆਰ ਦਿੱਤਾ, ਵਧੀਆ ਵੀਡੀਓ ਵੀ ਵਧੀਆ ਚੱਲੀ ਆ।
ਹਾਂਜੀ। ਬਾਕੀ ਪਤਾ ਕਿ ਟੀਮ ਦਾ ਵੀ ਬੜਾ ਪਿਆਰ ਰਿਹਾ ਆ ਹਨਾ, ਇੱਕ ਦੂਜੇ ਦੀ ਬੜੀ ਰਿਸਪੈਕਟ ਕਰਦੇ ਬੱਚੇ ਵੀ।
ਹਾਂਜੀ ਹਾਂਜੀ ਹਾਂਜੀ
ਹੁਣ ਜਿੱਦਾਂ ਸਾਡੇ ਵਾਸਤੇ ਕਾਟੂ ਆ ਹਨਾ, ਇਹ ਨੇ ਆਹੋ ਹੋਣੀ ਸਾਰੇ ਜਣੇ ਤੇ ਬਹੁਤ ਸਪੋਰਟ ਕਰਦੇ ਚਲੋ ਸਾਰੇ ਜਣੇ।
ਹਾਂਜੀ ਉਹਦੇ ਕੋਲ ਕਾੜੂ ਕੇ ਲਈ ਸੇਵਾ ਕਰਨ ਡਿਆ ਵਾ।
ਹਾਂ, ਅੱਜ ਇਹਨੇ ਬੁਲਾ ਕੇ ਸਾਰਿਆਂ ਨੂੰ ਕਹਿੰਦਾ ਚਾਹ ਪਾਣੀ ਵੀ ਪਿਆਉਣਾ, ਨਾਲ ਸਮੋਸੇ ਖਵਾਉਣੇ ਆ, ਤੇ ਇਹਦਾ ਵੀ ਮੈਂ ਕਹਿੰਦਾ ਬਹੁਤ ਯੋਗਦਾਨ ਹੈ।
ਹਾਂਜੀ, ਧੰਨਵਾਦ ਇਹਦਾ ਵੀ ਹੈ।
ਹੁਣ ਕਾੜੂ ਦੇ ਵਿਆਹ ਤੇ ਆਵਾਂਗੇ।
ਕਾਟੂ ਦੇ ਵਿਆਹ ਕਰਨੀ ਭੰਗੜੇ ਪਾਵਾਂਗੇ।
ਕਾੜੂ ਚਾਬੀ ਤੇਰੇ ਕੋਲ ਨਹੀਂ ਆ।
ਓਕੇ ਜੀ, thank you.
ਠੀਕ ਹੈ ਜੀ, ਠੀਕ ਹੈ,
ਰਿਸੀਵਰ
Thank you.
ਧੰਨਵਾਦ।
ਕਿੱਥੇ ਆ?